ਸਰਵਿਸ ਵੀ ਤਾਜ਼ੀ ਹੋਈ ਆ ਹੁਣ।
ਸਰਵਿਸ ਵੀ ਬਾਈ ਜੀ ਤਾਜੀ ਹੋਈ ਵੀ ਹੈਗੀ।
ਹਾਂ,
ਤੇ ਡਿਮਾਂਡ ਬਾਈ ਜੀ ਜਾਇਜ਼ ਜਿਹਾ ਰੇਟ ਦੱਸ ਦਿਓ ਬਾਈ।
ਇਹਦਾ ਬਾਰਾਂ ਲੱਖ ਰੁਪਈਆ ਮੰਗਦੇ ਆਪਾਂ ਬਾਈ।
ਚੌਦਾਂ ਮਾਡਲ ਦਾ ਬਾਰਾਂ ਲੱਖ ਰੁਪਏ।
ਹਾਂ, ਇੱਕ ਲੱਖ ਸੰਤਾਲੀ ਹਜ਼ਾਰ ਚੱਲਿਆ ਤੇ ਸਾਰਾ ਕੁਝ ਨਾਲ ਦਾ ਗੱਡੀ ਦੇ, ਪੂਰਾ ਪੂਰਾ ਚੀਜ਼।
ਠੀਕ ਹੈ ਬਾਈ ਜੀ। ਠੀਕ ਹੈ ਜੀ। ਓਰੀਜਨਲ ਇੱਕ ਲੱਖ ਸੰਤਾਲੀ ਹਜ਼ਾਰ ਚੱਲੀ ਵੀ ਹੈ, ਓਕੇ ਗੱਡੀ ਹੈ।
ਹਾਂ, ਰੀਜਨਲ ਇੱਕ ਲੱਖ। ਹਾਂ,
ਤੇ ਬਾਰਾਂ ਲੱਖ ਰੁਪਏ ਆਪਣੀ ਡਿਮਾਂਡ ਆ।
ਬਾਰਾਂ ਲੱਖ ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਥੋੜਾ ਬਹੁਤਾ ਹੋ ਜਾਊਗਾ, ਬਾਹਲਾ ਨਹੀਂ।
ਠੀਕ ਹੈ ਜੀ।
ਉਹ ਗੱਡੀ ਜਮਾ ਨਵੀਂ ਹੈ, ਇੱਕੇ ਹੱਥ ਹੀ ਚੱਲੀ ਆ ਹਜੇ।
ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਅੱਜ ਆਪਾਂ ਫਿਰ ਤੋਂ ਪਹੁੰਚਾਂਗੇ ਅਰਸ਼ ਕਾਰ ਬਾਜ਼ਾਰ ਦੇ ਉੱਪਰ, ਗੋਨਿਆਣਾ ਮੰਡੀ। ਫਸਟ ਬਲੌਗ ਦੀ ਵੀਡੀਓ ਕਰਨ ਲੱਗਿਆ ਬਾਈ ਜੀ, ਤਿੰਨ ਬਲੌਗ ਹੋਣਗੇ। ਤੇ ਸਵਾਗਤ ਆ ਵੀਰਾਂ ਦਾ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਬਾਈ ਜੀ?
ਹਾਂ, ਠੀਕ ਠਾਕ।
ਤੇ ਫਸਟ ਗੱਡੀ ਦੇ ਬਾਰੇ ਦੱਸਿਓ ਬਾਈ ਜੀ, ਸਵਿਫਟ ਬਾਰੇ, ਕਿਹੜਾ ਮਾਡਲ ਹੈ ਜੀ?
ਇਹ ਪੰਦਰਾਂ ਮਾਡਲ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, A B S ਬ੍ਰੇਕਾਂ ਵਾਲੀ ਆ, ਹਰਿਆਣਾ ਨੰਬਰ ਆ, ਪਹਿਲੇ ਨਾਮ ਹੀ
ਦੋ ਹਜ਼ਾਰ ਪੰਦਰਾਂ ਮਾਡਲ। ਠੀਕ ਹੈ ਜੀ। ਪਹਿਲੇ ਨਾਮ ਦੀ ਐਨ ਓ ਸੀ ਮਿਲ ਜੂਗੀ ਪੰਜਾਬ ਦੀ।
ਐਨ ਓ ਸੀ ਮਿਲ ਜੂ। ਨਾਲ ਦੇ ਟਾਇਰ ਲਾ ਕੇ ਜਮਾਂ ਬ੍ਰਾਂਡ ਨੂੰ ਟਾਇਰ ਨਵੇਂ ਪਾਏ ਆ,
ਟਾਇਰ ਬਾਈ ਜੀ ਬਿਲਕੁਲ ਨਵੇਂ ਆ, ਸੀਟ ਕੰਪਨੀ ਦੇ ਟਾਇਰ ਆਗੇ, ਚਾਰੋਂ ਟਾਇਰ ਹੀ ਨਵੇਂ ਆ ਬਾਈ ਜੀ।
ਚਾਰੋਂ ਟਾਇਰ ਨਵੇਂ। ਬਾ ਬਠਿੰਡੇ ਤੋਂ ਲੱਗ ਕੇ ਇੱਥੇ ਹੀ ਆਈ ਹੈ ਗੱਡੀ।
ਠੀਕ ਹੈ ਬਾਈ ਜੀ।
ਹਾਂ, ਨਵੇਂ ਟਾਇਰ ਲਾ ਕੇ
ਲੈ ਵੀ ਦਰਸ਼ਕ ਵੀਰੋ, ਇੰਟੀਰੀਅਰ ਵਜੋਂ ਗੱਡੀ ਚੈੱਕ ਕਰੋ, ਬਹੁਤ ਹੀ ਸਾਫ਼ ਸੁਥਰੀ ਲਾਈਟਿੰਗ ਗੱਡੀ ਦੇ ਵਿੱਚ ਹੋਈ ਵੀ ਆ, ਪੂਰੀ ਸੋਹਣੀ ਆ। ਤੁਹਾਨੂੰ ਲਾਈਟਿੰਗ ਜਗਦੀ ਦਿਸ ਰਹੀ ਆ, ਸੀਟ ਕਵਰ ਪੂਰੇ ਸੋਹਣੇ ਆ, ਓਕੇ ਗੱਲਬਾਤ ਆ ਗੱਡੀ ਦੀ। ਤੇ ਚਿੱਟੇ ਰੰਗ ਦੇ ਵਿੱਚ ਆ। ਤੇ ਰੰਗ ਪੇਂਟ ਕਰਕੇ ਓਕੇ ਆ ਬਾਈ, ਰੀਜਨਲ ਗੱਡੀ ਆ।
ਸਾਰੀ ਰੀਜਨਲ। ਹਾਂ, ਬੰਪਰ ਛੱਡ ਕੇ ਰੀਜਨਲ ਪੇਂਟ ਦੀ ਆ।
ਲਓ ਵੀ ਦਰਸ਼ਕ ਵੀਰੋ, ਓਰੀਜਨਲ ਗੱਡੀ ਆ ਸਾਰੀ। ਮਾਡਲ ਕਿਹੜਾ ਦੱਸਿਆ ਸੀ ਬਾਈ ਜੀ?
ਦੋ ਹਜ਼ਾਰ ਪੰਦਰਾਂ।
ਦੋ ਹਜ਼ਾਰ ਪੰਦਰਾਂ ਮਾਡਲ, A B S ਬ੍ਰੇਕਾਂ ਵਾਲੀ ਹੈਗੀ।
ਇੱਥੇ
ਤੇ ਡਿਮਾਂਡ ਕੀ ਹੈ ਬਾਈ ਜੀ?
ਚਾਰ ਲੱਖ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਹੋ ਜੂਗਾ ਰੇਟ।
ਲਓ ਵੀ ਦਰਸ਼ਕ ਵੀਰੋ, ਚਾਰ ਲੱਖ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ ਗਈ ਤੇ ਮਾਨਤਾਨ ਮੌਕੇ ਤੇ ਤੁਹਾਨੂੰ ਹੋ ਜਾਊਗਾ ਤੁਹਾਡਾ, ਜਿੰਨਾ ਵੀ ਤੁਸੀਂ ਕਹੋਗੇ ਬਾਈ ਉਹਨਾਂ ਨਾਲ ਗੱਲਬਾਤ ਕਰ ਲਿਓ। ਤੇ ਦੂਜੇ ਨੰਬਰ ਦੀ ਆ ਗਈ ਆ ਬਰੀਜਾ, ਯੂਪੀ ਨੰਬਰ ਦੀ ਆ, ਪੰਜਾਬ ਦੀ ਐਨ ਓ ਸੀ ਮਿਲ ਜੂਗੀ।
ਹਾਂ, ਪਹਿਲੇ ਨਾਮ ਹੀ, ਫਸਟ ਓਨਰ।
ਫਸਟ ਓਨਰ ਜੀ, ਫਸਟ ਓਨਰ ਦੀ ਗੱਡੀ ਆ ਬਾਈ ਜੀ, ਚਿੱਟੇ ਰੰਗ ਦੇ ਵਿੱਚ ਆ। ਟਾਇਰਾਂ ਦੀ ਹਾਲਤ ਹੈਗੀ ਆ ਨੱਬੇ ਪੈਸੇ ਤੇ ਅਲਾਏ ਲੱਗੇ ਵੀ ਹੈਗੇ, ਕੰਪਨੀ ਫਿਟਡ ਵਾਲੇ ਅਲਾਏ ਹੈਗੇ।
ਹਾਂ,
ਚਿੱਟਾ ਕਲਰ ਆ, ਪੂਰੀ ਸੋਹਣੀ ਤੇ ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਫਸਟ ਓਨਰ ਦੀ ਗੱਡੀ ਆ। ਮਾਡਲ ਕਿਹੜਾ ਬਾਈ ਜੀ ਇਹ?
ਸੋਲਾਂ।
ਸੋਲਾਂ ਮਾਡਲ। ਇਹ ਮੈਂ ਕਹਿੰਦਾ ਟੌਪ ਮਾਡਲ ਚ ਆ ਜਾਂਦੀ ਹੈ ਨਾ ਜੀ?
ਹਾਂ, ਇਹ
ਟੌਪ ਮਾਡਲ ਗੱਡੀ ਆ ਬਾਈ ਜੀ। ਸੀਟ ਕਵਰ ਪੂਰੇ ਸੋਹਣੇ ਆ, ਓਕੇ ਗੱਲਬਾਤ ਆ। ਮੈਟ ਪੂਰੇ ਸੋਹਣੇ ਆ ਗੱਡੀ ਦੇ ਵਿੱਚ। ਟੱਚ ਸਕਰੀਨ ਵਾਲਾ ਮਿਊਜ਼ਿਕ ਸਿਸਟਮ ਲੱਗਿਆ ਵਾ, ਓਕੇ ਗੱਲਬਾਤ ਆ। ਦੋ ਹਜ਼ਾਰ ਸੋਲਾਂ ਮਾਡਲ ਆ, ਬਰੀਜਾ ਟੌਪ ਮਾਡਲ ਦੇ ਵਿੱਚ। ਜਿਹੜੀ ਗੱਡੀ ਦੇ ਉੱਪਰ ਸਟੀਅਰਿੰਗ ਦੇ ਉੱਪਰ ਫੰਕਸ਼ਨ ਆਉਂਦੇ ਆ, ਗੁਰਭੇਜ ਮਾੜਾ ਜਿਹਾ ਦਿਖਾ ਦਿਓ ਬਾਈ ਜੀ, ਸਾਰੇ ਉੱਪਰ ਝਾਤੀ ਮਾਰ ਦਿਓ, ਛੱਤ ਦੇ ਉੱਪਰ ਵੀ ਝਾਤੀ ਮਾਰ ਦਿਓ।
ਤੇ ਰੰਗ ਪੇਂਟ ਦਾ ਓਕੇ ਬਾਈ ਗੱਡੀ?
ਸਾਰੀ ਓਰੀਜਨਲ ਆ ਜਮੀ ਰੰਗ ਪੇਂਟ।
ਲਓ ਵੀ ਦਰਸ਼ਕ ਵੀਰੋ, ਗੋਨਿਆਣਾ ਮੰਡੀ ਦੇ ਵਿੱਚ ਤੁਹਾਨੂੰ ਆਉਣਾ ਤੁਸੀਂ, ਤੁਹਾਨੂੰ ਤਕਰੀਬਨ ਓਰੀਜਨਲ ਗੱਡੀਆਂ ਹੀ ਮਿਲਣਗੀਆਂ, ਪਹਿਲੇ ਦੂਜੇ ਨਾਮ ਦੀਆਂ ਮਿਲਣਗੀਆਂ। ਤੇ ਜਿਹੜੀ ਬਾਹਰਲੇ ਨੰਬਰ ਦੀ ਗੱਡੀ ਹੈ, ਉਹ ਵੀ ਤੁਹਾਨੂੰ ਐਨਓਸੀ ਉਪਲਬਧ ਹੋ ਜੂਗੀ, ਮਿਲ ਜੂਗੀ। ਤੇ ਰੇਟ ਵੀ ਬਾਈ ਉਹਨਾਂ ਦੇ ਜਾਇਜ਼ ਹੀ ਹੁੰਦੀ ਹੈ। ਸੋਲਾਂ ਮਾਡਲ ਦਾ ਕੀ ਰੇਟ ਆ ਬਾਈ ਜੀ ਇਹਦਾ?
ਇਹਦਾ ਛੇ ਲੱਖ ਰੁਪਈਆ ਮੰਗਦੇ ਆ।
ਡਿਮਾਂਡ ਹੈ ਜੀ, ਮਾਨਤਾਨ ਹੋ ਜੂਗਾ।
ਹਾਂ, ਛੇ ਲੱਖ ਡਿਮਾਂਡ ਆ, ਮਾਨਤਾਨ ਹੋ ਜਾਊਗਾ।
ਲਓ ਵੀ ਛੇ ਲੱਖ ਰੁਪਈਆ ਡਿਮਾਂਡ ਹੈ ਗੱਡੀ ਦੀ, ਮਾਨਤਾਨ ਹੋ ਜੂ। ਤੀਜੇ ਨੰਬਰ ਦੀ ਗੱਡੀ ਆ ਗਈ ਹੈ, ਇਹ ਵੀ ਬਰੀਜਾ ਬਾਈ ਜੀ। ਇਹ ਕਿਹੜਾ ਮਾਡਲ ਆ ਸਰ?
ਇਹ ਵੀ ਸੋਲਾਂ ਮਾਡਲ ਹੈ ਜੀ।
ਲਓ ਵੀ ਦਰਸ਼ਕ ਵੀਰੋ, ਇਹ ਗੱਡੀ ਵੀ ਸੋਲਾਂ ਮਾਡਲ ਹੈ।
ਹਾਂ, ਟਾਇਰ ਨਵੇਂ ਆ ਇਹਦੇ।
ਟਾਇਰ ਇਹਦਾ ਵੀ ਬਾਈ ਨਵੇਂ ਆ ਜੀ। ਲਓ ਵੀ ਦਰਸ਼ਕ ਵੀਰੋ, ਇਹਦੇ ਟਾਇਰ ਬਿਲਕੁਲ ਨਵੇਂ ਆ, ਚਿੱਟੇ ਕਲਰ ਦੇ ਵਿੱਚ ਆ, ਆਲ ਓਰੀਜਨਲ ਗੱਡੀ ਆ।
ਹਾਂਜੀ, ਟਾਇਰ
ਓਨਰ ਕਿੰਨਵੇਂ ਆ ਜੀ ਇਹ?
ਫਸਟ ਓਨਰ ਹੀ ਹੈ ਜੀ।
ਲਓ ਵੀ ਦਰਸ਼ਕ ਵੀਰੋ, ਇਹ ਵੀ ਗੱਡੀ ਫਸਟ ਓਨਰ ਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਲੈ ਵੀ ਭੇਜ ਮਰਾਇਓ ਨਿਗਾਹ। ਇਹ ਬਾਈ ਜੀ ਵੀਡੀਆਈ ਆ ਗਈ।
ਹਾਂ, ਇਹ ਵੀਡੀਆਈ ਹੈ।
ਲਓ ਵੀ ਦਰਸ਼ਕ ਵੀਰੋ, ਪਹਿਲਾਂ ਵਾਲੀ ਟੌਪ ਮਾਡਲ ਦੇ ਵਿੱਚ ਸੀ, ਇਹ ਵੀਡੀਆਈ ਗੱਡੀ ਆ, ਸੈਕੰਡ ਟੌਪ ਮਾਡਲ ਮੰਨ ਲਓ ਤੁਸੀਂ। ਸੀਟ ਕਵਰ ਓਕੇ ਗੱਲਬਾਤ ਆ, ਮਿਊਜ਼ਿਕ ਸਿਸਟਮ ਪੂਰਾ ਵਧੀਆ, ਮੈਟ ਪੂਰੇ ਵਧੀਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਓਰੀਜਨਲ ਗੱਡੀਆਂ ਹੁੰਦੀਆਂ ਬਾਈ ਹੁਣਾਂ ਕੋਲੇ, ਕੀ ਕਹਿਣਾ ਵੀ ਮਾੜਾ ਮੋਟਾ ਬੰਪਰ ਪੇਂਟ, ਹੋਰ ਗੱਡੀ ਓਕੇ ਆ ਗਈ।
ਹਾਂ,
ਇਹਦੀ ਡਿਮਾਂਡ ਕੀ ਹੈ ਜੀ?
ਇਹਦਾ ਵੀ ਛੇ ਲੱਖ ਹੀ ਮੰਗਦੇ ਆ ਜੀ।
ਲਓ ਵੀ ਦਰਸ਼ਕ ਵੀਰੋ, ਇਹਦਾ ਵੀ ਛੇ ਲੱਖ ਰੁਪਈਆ ਗਾ ਤੇ ਸੋਲਾਂ ਮਾਡਲ ਟੌਪ ਮਾਡਲ ਦਾ ਵੀ ਛੇ ਲੱਖ ਰੁਪਈਆ, ਨੈਗੋਸ਼ੀਏਬਲ ਰੇਟ ਆ, ਮਾਨਤਾਨ ਹੋ ਜਾਊਗਾ। ਤੇ ਬਾਈ ਹੋਣਾਂ ਨਾਲ ਸੰਪਰਕ ਕਰ ਲਿਓ। ਇਹ ਤੋਂ ਬਾਅਦ ਆ ਗਈ ਬਾਈ ਜੀ ਫੋਰਚੂਨਰ। ਇਹ ਕਿਹੜਾ ਮਾਡਲ ਆ ਬਾਈ ਜੀ?
ਫਾਰਚੂਨਰ ਚੌਦਾਂ ਮਾਡਲ ਹੈ ਜੀ, ਦਸਵੇਂ ਮਹੀਨੇ ਦੀ।
ਦਸਵੇਂ ਮਹੀਨੇ ਦੀ, ਦੋ ਹਜ਼ਾਰ ਚੌਦਾਂ ਮਾਡਲ, ਦਿੱਲੀ ਨੰਬਰ, ਪੰਜਾਬ ਦੀ ਐਨਓਸੀ ਮਿਲ ਜੂ, ਚਿੱਟੇ ਕਲਰ ਦੇ ਵਿੱਚ ਆ।
ਹਾਂ,
ਓਰੀਜਨਲ ਆ ਗੱਡੀ ਬਾਈ ਸਾਰੀ?
ਸਾਰੀ ਓਰੀਜਨਲ ਹੈ ਜੀ।
ਇਹ ਵੀ ਸਾਰੀ ਓਰੀਜਨਲ ਗੱਡੀ ਆ, ਟਾਇਰ ਬਿਲਕੁਲ ਨਵੇਂ ਆ ਹਨਾ ਬਾਈ?
ਟਾਇਰ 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 ਜਮਾ ਨਵੇਂ।
ਨਵੇਂ ਟਾਇਰ ਆ ਬਾਈ ਜੀ, ਪਲਾਏ ਲੱਗੇ ਹੋਏ ਆ। ਕਿਰਪਾ ਜੇ ਘੁੰਮ ਕੇ ਸਾਰੀ ਗੱਡੀ ਤੇ ਨਿਗਾਹ ਮਰਾ ਦਿਓ ਬਾਈ ਜੀ, ਛੱਤ ਦੇ ਉੱਪਰ ਵੀ ਨਿਗਾਹ ਮਰਾ ਦਿਓ, ਇੰਟੀਰੀਅਰ ਤੇ ਵੀ ਨਿਗਾਹ ਮਰਾ ਦਿਓ। ਪੂਰੀ ਸਾਫ਼ ਸੁਥਰੀ ਤੇ ਸੋਹਣੀ ਗੱਡੀ ਆ। ਪੈਰਦਾਨ ਲੱਗੇ ਹੋਏ, ਪੈਰਦਾਨ ਤੇ ਵੀ ਨਿਗਾਹ ਮਰਾ ਦਿਓ। ਫੋਰਚੂਨਰ ਓਕੇ ਗੱਲਬਾਤ, ਦੋ ਹਜ਼ਾਰ ਚੌਦਾਂ ਮਾਡਲ ਆ। ਲੈ ਵੀ ਗੁਰਭੇਜ, ਇਹ ਬਾਈ ਜੀ ਟੌਪ ਮਾਡਲ ਆ ਗਈ ਸੀ ਵੀਰੇ ਹਨਾ?
ਆ ਟੌਪ ਮਾਡਲ ਆ, ਫੋਰ ਬਾਈ ਟੂ ਆ, ਆਟੋਮੈਟਿਕ।
ਫੋਰ ਬਾਈ ਟੂ ਬਾਈ ਜੀ, ਆਟੋਮੈਟਿਕ ਗੱਡੀ ਆ।
ਹਾਂ,
ਓਕੇ ਗੱਲਬਾਤ ਆ ਗੱਡੀ ਦੇ ਵਿੱਚ, ਮਿਊਜ਼ਿਕ ਸਿਸਟਮ ਪੂਰਾ ਵਧੀਆ ਹੈਗਾ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਸੀਟ ਕਵਰ ਪੂਰੇ ਸੋਹਣੇ ਆ, ਮੈਟ ਗੱਡੀ ਦੇ ਵਿੱਚ, ਓਕੇ ਗੱਲਬਾਤ ਆ, ਪੂਰੀ ਸੋਹਣੀ ਗੱਡੀ ਆ। ਫੋਰ ਬਾਈ ਟੂ ਆਟੋਮੈਟਿਕ ਦੇ ਵਿੱਚ, ਦੋ ਹਜ਼ਾਰ ਚੌਦਾਂ ਮਾਡਲ, ਚਿੱਟਾ ਕਲਰ। ਓਨਰ ਜਗਸੀਰ ਬਾਈ?
Owner first.
ਲਓ ਜੀ ਦਰਸ਼ਕ ਵੀਰੋ, ਫਸਟ ਓਨਰ ਦੀ ਗੱਡੀ ਆ। ਬਾਈ ਕੋਲੇ ਪਹਿਲੇ ਦੂਜੇ ਨਾਮ ਦੀਆਂ ਗੱਡੀਆਂ ਹੀ ਆ ਤੇ ਮੈਸੇਜ ਕਰ ਦਿੰਦੇ ਦਰਸ਼ਕ ਵੀਰ ਵੀ ਬਾਈ ਓਨਰ ਜ਼ਰੂਰ ਦੱਸ ਦਿਆ ਕਰੋ, ਆਪਾਂ ਤੁਹਾਨੂੰ ਦੱਸਤਾ। ਟਾਇਰ ਸਾਰੇ ਬਿਲਕੁਲ ਨਵੇਂ ਆ, ਅਲਾਏ ਲੱਗੇ ਹੋਏ ਆ, ਉਹ ਸਰਵਿਸ ਵੀ ਬਾਈ ਜੀ ਤਾਜੀ ਹੋਈ ਵੀ ਹੈਗੀ।
ਸਰਵਿਸ ਸਰਵਿਸ ਵੀ ਤਾਜ਼ੀ ਹੋਈ ਆ ਹੁਣ। ਹਾਂ,
ਤੇ ਡਿਮਾਂਡ ਬਾਈ ਜੀ ਜਾਇਜ਼ ਰੇਟ ਦੱਸ ਦਿਓ ਬਾਈ।
ਇਹਦਾ ਬਾਰਾਂ ਲੱਖ ਰੁਪਈਆ ਮੰਗਦੇ ਆਪਾਂ।
ਚੌਦਾਂ ਮਾਡਲ ਦਾ ਬਾਰਾਂ ਲੱਖ ਰੁਪਏ।
ਹਾਂ, ਇੱਕ ਲੱਖ ਸੰਤਾਲੀ ਕੁ ਹਜ਼ਾਰ ਚੱਲਿਆ ਤੇ ਸਾਰਾ ਕੁਝ ਨਾਲ ਦਾ ਗੱਡੀ ਦੇ, ਪੂਰਾ ਪੂਰਾ ਚੀਜ਼।
ਠੀਕ ਹੈ ਬਾਈ ਜੀ, ਠੀਕ ਹੈ ਜੀ। ਓਰੀਜਨਲ ਇੱਕ ਲੱਖ ਸੰਤਾਲੀ ਹਜ਼ਾਰ ਚੱਲੀ ਵੀ ਹੈ।
ਹਾਂ, ਰੀਜਨਲ ਹੈ।
ਓਕੇ ਗੱਡੀ ਹੈ।
ਹਾਂ।
ਤੇ ਬਾਰਾਂ ਲੱਖ ਰੁਪਈਆ ਆਪਣੀ ਡਿਮਾਂਡ ਆ।
ਬਾਰਾਂ ਲੱਖ ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਥੋੜਾ ਬਹੁਤਾ ਹੋ ਜਾਊਗਾ, ਬਾਹਲਾ ਨਹੀਂ।
ਠੀਕ ਹੈ ਜੀ।
ਉਹ ਗੱਡੀ ਜਮਾ ਨਵੀਂ ਹੈ, ਇੱਕੇ ਹੱਥ ਹੀ ਚੱਲੀ ਆ ਹਜੇ ਤੱਕ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂ, ਪਹਿਲੇ ਨਾਮ ਹੀ।
ਤੇ ਕੋਈ ਲੋਨ ਦੀ ਫੈਸਿਲਿਟੀ ਹੈਗੀ ਆਪਣੇ ਕੋਲ?
ਹਾਂ, ਲੋਨ ਹੋ ਜਾਊਗਾ।
ਲਓ ਵੀ ਦਰਸ਼ਕ ਵੀਰੋ, ਲੋਨ ਦੀ ਫੈਸਿਲਿਟੀ ਵੀ ਹੈਗੀ ਹੈਗੀ। ਜਗਸੀਰ ਬਾਈ, ਆਈਡੀਆ ਜਿਹਾ ਮੰਨ ਲਾ ਵੀ ਕਿੰਨੇ ਭਰ ਕੇ ਗੱਡੀ ਲਿਆ ਸਕਦੇ, ਏਡੀ ਵੱਡੀ ਗੱਡੀ ਕਿਸੇ ਨੇ ਖਰੀਦਣੀ ਹੈ ਜੀ?
ਇਹਦਾ ਤਿੰਨ ਲੱਖ ਰੁਪਈਆ ਦੇ ਕੇ ਲਿਜਾ ਸਕਦਾ।
ਲਓ ਵੀ ਦਰਸ਼ਕ ਵੀਰੋ, ਓਨਲੀ ਤਿੰਨ ਲੱਖ ਰੁਪਇਆ ਦੇ ਕੇ ਤੁਸੀਂ ਫੋਰਚੂਨਰ ਦੇ ਮਾਲਕ ਬਣ ਸਕਦੇ ਹੋ, ਬਾਕੀ ਹੋ ਜਾਊਗਾ ਲੋਨ। ਇਸ ਤੋਂ ਬਾਅਦ ਆ ਗਈ ਵੀ ਬਲੈਕ ਕਲਰ ਦੀ ਸਕਾਰਪੀਓ। ਸਕਾਰਪੀਓ ਦੀ ਬਹੁਤ ਜ਼ਿਆਦਾ ਡਿਮਾਂਡ ਆ, ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਓਰੀਜਨਲ ਗੱਡੀ ਆ, ਬ੍ਰੈਂਡ ਨਿਊ ਟਾਇਰ ਹੈਗੇ ਪੋਲੋ ਕੰਪਨੀ ਦੇ ਤੇ ਅਲਾਏ ਲੱਗੇ ਹੋਏ ਆ।
ਹਾਂ।
ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਪੰਜਾਬ ਦੀ ਤੁਹਾਨੂੰ ਐਨਓਸੀ ਮਿਲ ਜੂਗੀ। ਤੇ ਵੀ ਗੁਰਭੇਜ, ਸਾਰੀ ਗੱਡੀ ਤੇ ਨਿਗਾਹ ਮਾਰੋ, ਛੱਤ ਤੇ ਜ਼ਰੂਰ ਨਿਗਾਹ ਮਾਰਾ ਦਿਓ, ਪੂਰੀ ਸੋਹਣੀ ਗੱਡੀ ਹੈਗੀ। ਇਹ ਵੀ ਫਸਟ ਓਨਰ ਆ ਬਾਈ ਜੀ?
ਇਹ ਫਸਟ ਜਾਂ ਸੈਕੰਡ ਆ, ਪੂਰਾ ਮੈਨੂੰ ਇਹਦਾ ਨਹੀਂ ਪਤਾ ਹੈਗਾ, ਮੇਰੇ ਧਿਆਨ 'ਚ ਨਹੀਂ ਹੁਣ।
ਫਸਟ ਜਾਂ ਸੈਕੰਡ ਓਨਰ ਆ ਦਰਸ਼ਕ ਵੀਰੋ, ਇਸ ਤੋਂ ਵੱਧ ਦੀ ਗੱਡੀ ਨਹੀਂ ਹੁੰਦੀ, ਪਹਿਲੇ ਜਾਂ ਦੂਜੇ ਨਾਂ ਦੀਆਂ ਗੱਡੀਆਂ ਬਾਈ ਉਹਨਾਂ ਕੋਲੇ।
ਹਾਂ, ਪਹਿਲੇ ਜਾਂ ਦੂਜੇ ਨਾਮ ਦੀ ਹੈ।
ਲੈ ਵੀ ਇੰਟੀਰੀਅਰ ਤੇ ਮਰਾਓ ਨਿਗਾਹ, ਐਨ ਜਮਾ ਨਵੇਂ ਵਰਗਾ ਇੰਟੀਰੀਅਰ ਪਿਆ, ਡਬਲ ਮੈਟ ਹੈ ਗੱਡੀ ਦੇ ਵਿੱਚ, ਸੀਟ ਕਵਰ ਬਿਲਕੁਲ ਨਵੇਂ ਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਇਹ ਕਿਹੜੀ ਆ ਬਾਈ? ਐਸ ਦਸ ਆ ਜੀ।
ਐਸ ਦਸ।
ਲੈ ਵੀ ਦਰਸ਼ਕ ਵੀਰੋ, ਐਸ ਦਸ ਆ। ਇੱਕ ਬਾਈ ਹੁਣਾਂ ਕੋਲੇ ਚਿੱਟੇ ਰੰਗ ਦੀ ਸਕਾਰਪੀਓ ਖੜੀ ਆ, ਉਹ ਆਪਾਂ ਦੂਜੇ ਵਲੌਗ ਦੇ ਵਿੱਚ ਸ਼ੂਟ ਕਰ ਦਿਆਂਗੇ। ਉਹ ਵੀ ਗੱਡੀ ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਤੇ ਸਾਰੀ ਗੱਡੀ ਤੇ ਨਿਗਾਹ ਮਰਾ ਦਿਓ। ਇਹ ਕਿਹੜਾ ਮਾਡਲ ਆ ਬਾਈ ਜੀ?
ਇਹ ਦੋ ਹਜ਼ਾਰ ਪੰਦਰਾਂ ਮਾਡਲ।
ਦੋ ਹਜ਼ਾਰ ਪੰਦਰਾਂ ਮਾਡਲ ਐਸ ਦਸ, ਪਹਿਲੇ ਨਾਂ ਦੀ ਜਾਂ ਦੂਜੇ ਨਾਂ ਦੀ?
ਐਸ ਦਸ
ਦਰਸ਼ਕ ਵੀਰੋ, ਫਸਟ ਓਨਰ ਹੀ ਹੋਊਗੀ ਸੌ ਪਰਸੈਂਟ ਆ ਬਾਈ ਜੀ।
ਬਸ ਪਹਿਲੇ ਨਾਮ ਦੀ ਹੋਊਗੀ, ਸੌ ਪਰਸੈਂਟ ਪਹਿਲੇ ਨਾਮ।
ਪਹਿਲੇ ਦੂਜੇ ਨਾਮ ਦੀ ਗੱਡੀਆਂ ਬਾਈ ਹੋਣਾਂ ਕੋਲੇ, ਸਾਰੇ ਸੀਸੇ ਗੱਡੀ ਦੇ ਨਾਲ ਦੀ ਹੈ ਬਾਈ ਜੀ।
ਹਾਂ, ਸਾਰਾ ਕੁਛ ਨਾਲ ਦਾ ਜੀ, ਜਮਾ ਓਰੀਜਨਲ ਪੇਂਟ ਦੀ ਆ ਸਾਰੀ।
ਠੀਕ ਹੈ ਬਾਈ ਜੀ।
ਹਾਂ, ਨਵੀਂ ਦਾ ਮਤਲਬ ਨਵੀਂ ਪਈ ਆ।
ਨਵੀਂ ਦਾ ਮਤਲਬ ਦਰਸ਼ਕ ਵੀਰੋ ਨਵੀਂ। ਬਾਈ ਜਗਸੀਰ ਨਾਲ ਸੰਪਰਕ ਕਰ ਲਿਓ, ਸ਼ਹਿਰ ਗੋਨਿਆਣਾ ਮੰਡੀ, ਤੇ ਬਾਈ ਉਹਨਾਂ ਨਾਲ ਆ ਜਾਓ, ਰੇਟ ਦੇ ਵਿੱਚ ਮਾਣ ਤਾਣ ਹੋ ਜਾਊਗਾ।
ਹਾਂ,
ਆਪਣੀ ਵੀਡੀਓ ਦਾ ਨਾਮ ਲੈ ਕੇ ਆ ਜਾਓ ਚੈਨਲ ਦਾ ਬਾਈ ਜੀ। ਇਹਦੀ ਡਿਮਾਂਡ ਬਾਈ ਜੀ?
ਇਹਦਾ ਦਸ ਲੱਖ ਰੁਪਈਆ ਮੰਗਦੇ ਆ, ਹੁਣ ਤੱਕ ਨੌ ਨੱਬੇ ਮੰਗਦੇ ਆ।
ਠੀਕ ਹੈ ਜੀ।
ਹਾਂ
ਲਓ ਬਾਈ ਜੀ, ਨੌ ਲੱਖ ਤੇ ਨੱਬੇ ਹਜ਼ਾਰ ਰੁਪਇਆ ਡਿਮਾਂਡ ਆ, ਇਹਦੇ ਵਿੱਚੋਂ ਵੀ ਤੁਹਾਡਾ ਮਾਣ ਤਾਣ ਹੋ ਜਾਊਗਾ।
ਹਾਂ,
ਬਲੈਕ ਕਲਰ ਦੀ ਸਕਾਰਪੀਓ ਦੇ ਬਹੁਤ ਚਾਹਵਾਨ ਆ ਬੰਦੇ। ਠੀਕ ਹੈ ਜੀ।
ਜਮਾਂ ਭੋਰਾ ਕਿਤੇ ਮੱਖੀ ਜਿੰਨੇ ਥਾਂ 'ਚ ਵੀ ਦਾਗ ਨਹੀਂ ਘਰ ਤੇ, ਸਾਰੀ ਰੀਜਨਲ ਗੱਡੀ ਆ ਜਮਾਂ ਨਵੀਂ, ਸਾਰਾ ਕੁਛ ਹੈ ਨਵਾਂ।
ਸਾਰੀ ਓਰੀਜਨਲ ਗੱਡੀ ਹੈ ਜੀ। ਪੈਰਦਾਨ ਲੱਗੇ ਹੋਏ ਆ ਤੇ ਜਿਹੜੇ ਪੈਰਦਾਨ ਤੇ ਵੀ ਨਿਗਾਹ ਦਿਓ। ਗੱਡੀ ਦੇ ਵਿੱਚ ਸਾਰੀ ਅਸੈਸਰੀ ਫੁੱਲ ਆ, ਓਕੇ ਗੱਲ ਹੈ।
ਹਾਂ
ਤੇ ਬਾਈ ਉਹਨਾਂ ਨਾਲ ਸੰਪਰਕ ਕਰ ਲਿਓ। ਦੋ ਹਜ਼ਾਰ ਪੰਦਰਾਂ model, black colour, S ਦਸ, ਡਿਮਾਂਡ ਹੈਗੀ ਹੈ ਜੀ ਨੌ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜੂ।
ਹਾਂ।
ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ ਬਾਈ ਜੀ।